ਆਹ ਦੇਖੋ, ਜੁਗਾੜ ਲੈ ਲਿਆ ਆਪਾਂ, ਇਹ ਹੁਣ ਧਮਾਕਾ ਹੀ ਕਰਨਾ ਵਾ, ਇੱਥੋਂ ਲਿਆ ਆਪਾਂ। ਗੱਡੀ ਚਕਾ ਲੈਣਾ। ਆਹ ਮਿੱਤਰੋ ਲਿਆਂਦਾ ਆਪਾਂ, ਪਟਾਕਾ ਪਾਉਣਾ ਅੱਜ। ਇਹ ਰੱਖਾਂਗੇ ਕਿੱਥੇ motorcycle 'ਚ?
Okay, let's go.
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਮਾੜਾ ਜਿਹਾ ਅੱਜ ਕੰਡਾ ਕੱਢਣ ਚੱਲੇ ਆ ਇੱਕ ਹੋਰ, ਦਿਖਾਉਂਦੇ ਆ ਤੁਹਾਨੂੰ ਕੀ ਕੱਢਣ ਲੱਗੇ ਆ। ਫਗਵਾੜੇ ਚੱਲੇ ਆ।
ਕੱਢਣਾ ਪਤਾ ਨਹੀਂ ਅਜੇ ਕੀ ਆ।
ਉੱਥੇ ਜਾਣਾ ਭਾਜੀ ਆਪਾਂ ਪੁਲ ਉਤਰ ਕੇ, ਮਹਿਲ ਤੋਂ ਪੁਲ ਉਤਰ ਕੇ ਹਨਾ, ਜਿੱਥੇ ਗੱਡੀਆਂ ਦੀਆਂ ਦੁਕਾਨਾਂ ਆ, ਗੱਡੀਆਂ ਹੀ ਨਹੀਂ ਠੀਕ ਕਰਦੇ ਜਿੱਥੇ, ਪੁਲ ਉਤਰ ਕੇ ਮਹਿਲ ਵਾਲਾ।
ਕਿੱਥੇ ਜਾਣਾ? ਕਿਹਦੇ ਜਾਣਾ ਹੈ? ਨਾ ਲੈ ਦੱਸ ਕਿਹਨਾਂ ਨੇ ਜਾਣਾ।
ਆਹ ਦੇਖੋ, ਜੁਗਾੜ ਲੈ ਲਿਆ ਆਪਾਂ, ਇਹ ਹੁਣ ਧਮਾਕਾ ਹੀ ਕਰਨਾ ਵਾ, ਇੱਥੋਂ ਲਿਆ ਆਪਾਂ ਗੱਡੀਆਂ ਵਾਲੀ ਦੁਕਾਨ ਤੋਂ। ਚਲੋ ਸ਼ਿੰਦਰੀ ਨੂੰ ਦਿਖਾ ਕੇ ਆਉਣਾ ਪੈਣਾ ਹੁਣ ਜਾ ਕੇ, ਸ਼ਿੰਦਰੀ ਕੋਲ ਜਾਣਾ ਹੁਣ ਆਪਾਂ, ਸਤਿੰਦਰ ਭਾਜੀ ਕੋਲ। ਘੈਂਟ ਰੰਗ ਨਹੀਂ
ਚਾਹੀਦਾ ਹੈ।
ਨਹੀਂ ਚਾਹੀਦਾ ਰੰਗ ਪਾਸੇ ਵਿੱਚ ਭਾਜੀ।
ਐਵੇਂ ਭੂਰੀ ਜਾਂਦਾ, ਦੇਖੋ ਜੀ, ਆਹ ਦੇਖੋ,
ਪ੍ਰਿੰਟਿੰਗ ਵਗੈਰਾ ਫਰੰਟ ਤੇ ਹੀ ਆ ਸਾਰਿਆਂ ਦੇ।
ਐਵੇਂ ਭੂਰੀ ਜਾਂਦਾ ਇਹ।
ਯਾਰ ਸੋਹਣੀ ਲੱਗਦੀ, ਦੱਸਿਓ ਸਾਰੇ ਯਾਰ, ਫੇਰ ਲਵਾਂਗੇ ਆਪਾਂ ਇਹਦਾ ਫੇਰ। ਚਲੋ ਮੂਹਰੇ ਫਾਟਕ ਲੱਗਾ ਹੋਇਆ ਦੇਖੋ, ਆਹ ਫਾਟਕ ਲੱਗਾ ਹੋਇਆ। ਰਸ ਕੇ ਇੱਥੇ ਅਸੀਂ ਖੜੇ ਆ, ਦੇਖੋ ਕੱਪੜੇ ਕੁੱਪੜੇ ਲੈ ਰਸ।
ਉਹ ਤੱਕ ਫਾਟਕ ਲੱਗਾ। ਫਾਟਕ ਤਾਂ ਉੱਥੇ ਲੱਗਾ ਹੈ। ਫਾਟਕ ਉੱਤੇ ਲੱਗਾ, ਤੂੰ ਪਿੱਛੇ ਖੜਾ ਹੈ।
ਚਲੋ ਕੋਈ ਨਹੀਂ, ਚਕਾ ਲੈਣਾ।
ਹਾਂ।
ਆਹ ਮਿੱਤਰੋ ਲਿਆਂਦਾ ਆਪਾਂ, ਪਟਾਕਾ ਪਾਉਣਾ ਅੱਜ। ਇਹ ਰੱਖਾਂਗੇ ਕਿੱਥੇ motorcycle 'ਚ?
ਉੱਥੇ ਫਸਾ ਦੇਵਾਂਗੇ ਕਿਤੇ ਜੁਗਾੜ ਕਰਕੇ।
ਚਾਰਜ ਕਿੱਦਾਂ ਹੋਊਗਾ ਪਹਿਲਾਂ ਮੈਨੂੰ ਇਹ ਦੱਸ।
ਆ ਦੋ ਤਾਰਾਂ ਆ, ਇਹਨੂੰ ਵੱਢ ਦੇਣਾ ਇੱਥੋਂ।
ਹਾਂ, ਇਹ ਕਰਸ ਨੂੰ ਲੱਗ ਜਾਣੀ ਆ ਕਰੰਟ ਨੂੰ ਹੈ।
ਹੋਰ
ਸੱਚ ਲਾ ਦਈ, ਸੱਚ ਤੇ ਮੈਂ ਦੱਬਿਆ ਹੋਇਆ ਨਾ, ਫੇਰ ਚੱਲਿਆ ਕਰੇ, ਹੋਰ ਹੀ ਸਾਲਾ ਚੱਲੀ ਜਾਵੇ।
ਸੋਚਾ ਆਪਾਂ ਨਵਾਂ ਲਾ ਦਾਂਗੇ।
ਓਕੇ,
ਆਪੇ ਆ।
ਉਹ ਬੱਲੇ ਲੈ ਓਏ।
ਇਹ ਜੁਗਾੜ ਕਰਨ ਲੱਗੇ ਅਸੀਂ ਮਿੱਤਰੋ ਹੁਣ ਇੱਕ। ਲਿਆਉਣਾ ਮੈਂ ਮੋਟਰਸਾਈਕਲ, ਠੀਕ ਆ, ਆਉਣੇ ਆ ਅਸੀਂ ਸਮਾਨ ਵੀ।
ਬਾਹਰ ਚੱਕ ਲਾ।
ਗਾਲਾਂ ਕਾਹਦੇ ਕੱਢੀ ਜਾਂਦਾ? ਗਾਲਾਂ ਕੱਢਦਾ ਮੁੰਡਾ ਜੀ। ਭਾਜੀ ਨੂੰ ਮਿਲੋ ਭਾਈ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰੇ। ਚਲੋ ਮੈਂ ਕਹਾ ਭਾਜੀ ਨੂੰ ਮਿਲੋ। ਤੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਭਾਜੀ, ਉਹ ਨੱਠ ਗਿਆ। ਸਟੈਂਡ ਚੱਕ ਲਾ, ਖਿੱਲਰ ਨਾ ਜਾਈ। ਚਲੋ ਆਹ ਕੱਪੜੇ ਲੈ ਆਂਦੇ ਅੱਜ ਥੋੜੇ ਜਿਹੇ, ਭਰਾ ਭਾਜੀ ਨੇ ਲੈ ਕੇ ਦਿੱਤੇ ਆ, ਬੱਲੇ ਭਾਜੀ ਨੇ ਆਪਾਂ ਨੂੰ ਕੱਪੜੇ। ਹੱਸੀ ਜਾਂਦਾ। ਮੈਂ ਇਹਨਾਂ ਨੂੰ ਮਿੱਤਰੋ ਆਈਫੋਨ ਦੇ ਦੱਸਦਾ ਸੀ ਫੀਚਰ ਜਿਹਾ, ਇਹ ਹੱਸੀ ਜਾਂਦੇ ਆ, ਕਹਿੰਦੇ ਇਦਾਂ ਹੋ ਹੀ ਨਹੀਂ ਸਕਦਾ। ਚਲੋ ਤੁਹਾਨੂੰ ਨਹੀਂ ਦੱਸਣਾ, ਉਹ ਕਿਸੇ ਕਿਸੇ ਨੂੰ ਦੱਸਣਾ ਉਹਨੂੰ। ਚੈੱਕ ਕਰੋ ਮਿੱਤਰੋ, ਸਾਡੇ ਪਿੰਡ ਦਾ ਰੋਡ ਬਣਨ ਲੱਗਾ ਹੁਣ। ਆਹ ਦੇਖੋ ਮੂਹਰੇ ਦੇਖੋ, ਮਿੱਟੀ ਦੇਖੋ, ਇਹ ਆਹ ਦੇਖੋ ਕਿੱਦਾਂ ਉੜਦੀ ਹੈ ਨਾ, ਕਿੰਨਾ ਪੋਲੂਸ਼ਨ ਹੋਇਆ ਹੈ। ਚਲੋ ਰਹਿਣਾ ਹੁਣ ਥੋੜਾ ਕੁ ਟਾਈਮ ਬਾਕੀ। ਹਾਂ ਆਹ ਰਾਤ ਨੂੰ ਅਸੀਂ ਅੱਜ ਬਹੁਤ ਟਾਈਮ ਬਾਅਦ ਆਏ ਆ।
ਚੱਲ ਪਾਣੀ ਚੜਦਾ ਨਾ। ਇਹ ਸਹੀ ਰਹਿਣਾ।
ਚਾਹੁੰਦੇ ਆ ਹੁਣ ਫੇ ਮੋਟਰਸਾਈਕਲ ਲੈ ਕੇ ਆਉਣੇ ਆ। ਮੋਟਰਸਾਈਕਲ ਲਿਆਂਦਾ ਮਿੱਤਰੋ ਆਪਾਂ।
ਝੋਲਾ ਦੇ ਆਪੇ ਜਾਂਦੇ ਪਹਿਲਾਂ।
ਹੈਂ, ਫੋਨ ਕਰ ਪਹਿਲਾਂ ਉਹਨੂੰ।
ਇਹਨੂੰ ਉਹ ਛੱਡ ਕੇ ਆਇਆ motorcycle.
ਤੂੰ ਫੋਨ ਕਰ, ਫੇਰ ਜਾਣਾ ਮੈਂ, ਏਦਾਂ ਨਹੀਂ ਆਉਣਾ। ਮਿੱਤਰੋ, ਮੋਟਰਸਾਈਕਲ ਆਪਾਂ ਧੋਣਾ ਦੇ ਆਂਦਾ ਆ ਤੇ ਆਹ ਕਿਤੇ ਫਸ ਗਈ ਤੇ ਕਰਦੇ ਆ ਹੁਣ ਭਾਜੀ ਹੁਣੀ ਕੰਮ। ਭਾਜੀ ਬਿਜੀ ਆ ਮਾੜਾ ਜਿਹਾ। ਇੱਕ ਆਹ ਵਿਹਲਾ ਜਿਹਾ।
ਆਹੋ ਭੈਣ।
ਕੰਮ ਕੁਮ ਕਰ ਲਿਓ।
ਇਹ ਪੁਲਿਸ ਵਾਲਿਆਂ ਦਾ ਕਰਕੇ ਆ। ਕਿੱਥੇ? ਇਹ ਭਾਜੀ ਉਹ ਪੀਜੇ।
ਸਟਿੱਕਰ ਹਟਾਉਣਾ। ਮਿੱਤਰੋ, ਮੋਟਰਸਾਈਕਲ ਆਪਣਾ ਹੋ ਗਿਆ ਸੀ ਰੈਡੀ ਤੇ ਚੈੱਕ ਕਰੋ ਨਾ, ਸਟਿੱਕਰ ਸੁੱਕਰ ਵੀ ਲਵਾ ਲਿਆ। ਨਵੇਂ ਉੱਠੇ ਮੁੰਡਿਆਂ ਤੇ ਡਾਊਟ ਨਹੀਂ ਕਰੀਦਾ। ਚੀਮੇ ਬਾਈ ਦਾ ਗਾਣਾ ਦਿਖਾ ਲਿਆ, ਝੋਟਾ ਜਿਹਾ ਲਵਾ ਲਿਆ ਆਪਾਂ ਇੱਥੇ ਥੱਲੇ। ਤੇ ਬਾਕੀ ਆਹ ਮੂਹਰੇ ਹੈ ਇਲੂਮੀਨਾਟੀ, ਵਧੀਆ ਲੱਗਦਾ ਸਾਨੂੰ ਇਹ। ਬਾਕੀ ਆ ਮੂਹਰੇ ਪੰਚ ਦਾ ਸਟਿੱਕਰ ਇਹ ਪੁਰਾਣਾ ਹੀ ਆ। ਬਾਕੀ ਹੁਣ ਮਿੱਤਰੋ ਇੱਕ ਪ੍ਰੋਬਲਮ ਆ ਗਈ, ਉਹ ਕੱਲ੍ਹ ਨੂੰ ਸੋਲਵ ਹੋਣੀ ਆ। ਹੁਣ ਬੈਟਰੀਆਂ ਦੋ ਰੱਖੀਆਂ, ਉਹ ਵੀ ਡਾਊਨ ਹੋ ਗਈਆਂ, ਕਿਉਂਕਿ ਉਹ ਜਿਹੜਾ ਜੁਗਾੜ ਜਿਹਾ ਹੈ ਨਾ, ਉਹ ਬੈਟਰੀ ਬਹੁਤ ਖਿੱਚਦਾ ਹੈ। ਤੇ ਬਾਕੀ ਹੁਣ ਆਪਾਂ ਚੱਲੇ ਆ ਸ਼ਹਿਰ ਨੂੰ, ਮਿਲ ਆਈਏ ਕਹਿੰਦੇ ਭਾਈ ਉਹਨਾਂ ਨੂੰ, ਕੱਲ੍ਹ ਫੋਨ ਕਰ ਲਿਓ ਭਾਈ। ਤੇ ਕੁੰਡਾ ਲਾਤਾ ਆਪਾਂ, ਚੱਲੀਏ ਹੁਣ ਮੈਂ ਬੱਲੇ। ਬਾਕੀ ਹੁਣ ਲੋਕੀ ਇੱਥੇ ਪਟਾਕੇ ਪਟੂਕੇ ਵਜਾਉਣ ਲੱਗ ਪਏ ਆ। ਅੱਜ ਸਾਡਾ ਇੱਧਰ ਹੀ ਟਾਈਮ ਲੰਘ ਗਿਆ, ਮੋਟਰਸਾਈਕਲ ਦੀ ਸਾਰੀ ਦਿਹਾੜੀ ਲੰਘ ਗਈ, ਫੋਨ ਵੀ ਬੰਦ ਹੋ ਗਿਆ ਤਾਂ ਬਲੌਗ ਨਹੀਂ ਬਣਾਇਆ ਮੈਂ। ਤੇ ਹੁਣ ਆਪਾਂ ਚੱਲਦੇ ਆ ਸ਼ਹਿਰ ਨੂੰ, ਕੱਲ੍ਹ ਨੂੰ ਸਾਨੂੰ ਦਿਖਾਉਣੇ ਆ। ਕੱਲ੍ਹ ਨੂੰ ਅੱਧਾ ਕੁ ਮੋਟਰਸਾਈਕਲ ਦਾ ਕੰਮ ਆ, ਅੱਧਾ ਕੁ ਘਰੇ ਆਪਾਂ ਆਂਡੀਆਂ ਲਾਉਣੀਆਂ ਆ। ਬਾਕੀ ਚਲੋ ਹੁਣ ਚੱਲੀਏ। ਆ ਗਿਆ ਮਿੱਤਰੋ ਫਗਵਾੜੇ, ਮਿਲਦੇ ਆ ਤਿੰਦੇ ਭਾਈ ਨੂੰ ਹੁਣ। ਆਹ ਤੇ ਖੜਾ ਉਹ ਰਹਾ, ਉਹ ਰਹਾ, ਉਹ ਰਹਾ।
ਨਾਲ ਬੱਚਾ ਵੀ ਆ।
ਨਾਲ ਤੇ ਗੰਭੀਰ ਵੀ ਆ। ਆ ਗਿਆ, ਆ ਗਿਆ ਚੁੱਭ। ਚਲੋ ਮਿਲਦੇ ਆ ਜਾ ਕੇ ਭਾਜੀ ਨੂੰ। ਹੈਲੋ।
ਉਧਰ ਕਰ।
ਹੈਲੋ, ਕੀ ਨਾਮ ਆ ਤੇਰਾ?
ਪਿੰਦਾ ਹੈ, ਪਿੰਦਾ ਛੋਟਾ।
ਚਲੋ ਖਾ ਪੀ ਲਿਆ, ਹੁਣ ਚੱਲੀਏ। ਆ ਮੈਂ ਰਾਤ ਨੂੰ ਪਤਾ ਕਿੰਨੇ ਦਿਨਾਂ ਬਾਅਦ ਖਾਧਾ? 4 ਦਿਨਾਂ ਬਾਅਦ। ਨਹੀਂ ਤਾਂ 4 ਦਿਨਾਂ ਦੀ ਰੋਟੀ ਨਹੀਂ ਖਾ ਕੇ ਸੁੱਤਾ ਮੈਂ, ਫਰਕ ਪੈ ਗਿਆ ਉਹਦਾ। ਅੱਜ ਮਿੱਤਰੋ ਮੈਂ ਸਵੇਰ ਦਾ ਨਹੀਂ ਕੋਈ ਖਾਧਾ ਸੀ, ਕੋਈ ਮੀਲ ਮੂਲ ਮੈਂ ਖਾਧੀ ਨਹੀਂ ਸੀ।
ਮਾਸਟਰਾਂ ਦਾ ਹਾਲ ਨਹੀਂ।
ਮੋਟਰਸਾਈਕਲ ਦਾ ਹੀ ਕੰਮ ਕਰਾਈ ਗਿਆ, ਫਿਰ ਮੈਂ ਕਿਹਾ ਚਲੋ ਖਾ ਲੈਂਦੇ ਹਾਂ, ਥੋੜੀ ਹੈਵੀ ਹੋ ਗਿਆ ਕੰਮ, ਦੋ ਖਾ ਲੈ।
ਜੂਸ।
ਸੈੱਟ ਆ, ਨਜ਼ਾਰੇ ਆ।
ਉਹ ਹੱਥ ਧਵਾਈ ਮਾੜੇ।
ਹੱਥ ਧਵਾਈ ਯਾਰ, ਆ ਜਾ। ਮਿੱਤਰੋ ਪਿੰਡ ਆਏ ਆ ਤੇ ਰਾਹ 'ਚ ਕਾਂਡ ਹੋ ਗਿਆ ਇੱਕ। ਬਾਕੀ ਸਪਲੈਂਡਰ ਉਹ ਕੋਟੀ ਪਾਈ, ਮੈਨੂੰ ਠੰਡ ਲੱਗਣ ਲੱਗ ਪਈ ਭਰਾਵਾ, ਜਦ ਸੱਟ ਲੱਗੀ, ਉਹ ਸੱਟ ਲੱਗ ਗਈ ਮਿੱਤਰੋ ਮੇਰੇ, ਪੈਰ ਮੁੜ ਜਾਂਦਾ ਦਿਖਾਉਣਾ ਮੈਂ।
ਲੈ ਹੁਣ ਆਪ ਆ ਪਾ ਲਈ।
ਆਹ ਵੇਖ।
ਬਹੁਤ ਜ਼ਿਆਦਾ ਲੱਗ ਗਈ, ਬਹੁਤ ਜ਼ਿਆਦਾ।
ਭਰਾਵਾ ਪੈਰ ਮੁੜਿਆ, ਸਿਆਲਾਂ 'ਚ ਮੁੜੀ ਚੀਜ਼ ਸਾਨੂੰ ਪਤਾ ਹੀ ਹੁੰਦਾ, ਐ ਹੋ ਗਿਆ ਸੀ। ਆਈ ਰੱਖ ਵੀ ਨਹੀਂ ਹੁੰਦਾ, ਮੈਂ ਉੱਤੇ ਨੂੰ ਚੱਕ ਲਿਆ। ਉੱਥੇ ਮਾੜੀ ਜਿਹੀ ਝਰੀਟ ਵੀ ਲੱਗੀ, ਉਹ ਤਾਂ ਮਾੜੀ ਜਿਹੀ ਆ।
ਚਲੋ ਇੰਨੀ ਕੁ ਤਾਂ ਆਪਾਂ ਪਰਵਾਹ ਨਹੀਂ ਕਰੀ, ਲੱਗ ਗਈ ਭਾਪੇ ਦੀ। ਬਾਕੀ ਆਪਾਂ ਜੁਗਾੜ ਜਿਹਾ ਬਣਾਇਆ ਆ, ਆਹ ਲਵਾਇਆ ਸੀ ਆਪਾਂ ਕੰਪਰੈਸ਼ਰ, ਰਹਿਣ ਤੋਂ ਲੱਗੀ ਭਰਾਵਾ, ਹਜੇ ਨਵਾਂ ਹੀ ਆ। ਇਹਦੇ ਵਿੱਚ ਹਵਾ ਦੱਸਦਾ ਰਹਿੰਦਾ ਕਿੰਨੀ, ਹੁਣ ਤਾਂ ਜ਼ੀਰੋ ਆ। ਇਹਦੇ ਵਿੱਚ ਆਪਾਂ ਹਵਾ ਭਰਨੀ, ਇੱਥੋਂ ਹੀ ਭਰ ਜਾਂਦਾ ਇਹਦਾ। ਹੁਣ ਕਰੋ ਕਾਕੇ ਇਹ ਆ ਦੇਖਿਓ, ਹੁਣੀ ਭਰ ਦਿੰਦਾ, ਕਿਉਂਕਿ ਹਜੇ ਬੈਟਰੀ ਡਾਊਨ ਹੋ ਗਈ ਹੈ, ਬੈਟਰੀ ਦੀ ਪ੍ਰੋਬਲਮ ਆਉਂਦੀ, ਕੱਲ੍ਹ ਉਹ ਵੀ ਬਦਲਾ ਦੇਣੀ ਆਪਾਂ। ਨਾ ਕਰ, ਮੈਂ ਇੰਨੀ ਕੁ ਭਰਨੀ, ਦੇਖੋ ਇਹਨੇ
ਜਾਂਦਾ ਨਹੀਂ ਘੁੱਗ ਇਹ।
ਵਾਈਬ੍ਰੇਟ ਹੁੰਦਾ ਸੀ।
ਵਾਈਬ੍ਰੇਟਰ ਦਾ ਭਰਤੀ ਹੋਣੀ ਆ।
ਮੈਂ ਇੰਨੀ ਕੁ ਭਰਨੀ ਇਹਨੇ। ਹਾਂ, ਹੌਲੀ ਹੋ ਗਿਆ ਹੁਣ ਦੇਖੋ, ਕਿਉਂਕਿ ਬੈਟਰੀ ਨਹੀਂ ਲੋਡ ਦੇ ਰਹੀ, ਉਹ ਕੀ ਕਰੇ ਵਿਚਾਰਾ। ਹੁਣ ਬੰਦ ਕਰ ਦਿੰਦੇ ਆ। ਇੰਨੀ ਕਿਤੇ ਚੱਲ ਤਾਂ ਪੈਣੀਆਂ ਉਦਾਂ ਚੱਲਦੀਆਂ। ਚਲੋ ਬਾਕੀ ਹੁਣ ਬੈਟਰੀ ਕੱਲ੍ਹ ਨੂੰ ਕਰਾਵਾਂਗੇ ਚੇਂਜ, ਹਨਾ। ਮੈਂ ਕਰ ਲਈ ਸੀ ਭਾਜੀ ਨਾਲ ਗੱਲ, ਸਤਿੰਦਰ ਭਾਜੀ ਨਾਲ, ਕਹਿੰਦਾ ਸੀ ਕੋਈ ਨਹੀਂ ਆ ਜਾ ਸਵੇਰ ਨੂੰ। ਸਵੇਰ ਨੂੰ ਇੱਕ ਨਵਾਂ ਕਾਂਡ ਕਰ ਦੇਣਾ ਮਿੱਤਰੋ ਆਪਾਂ। ਅੱਜ ਵੀ ਕਾਂਡ ਕੀਤਾ ਇੱਕ ਪਟਾਕਾ, ਮਤਲਬ ਕਾਂਡ ਨਹੀਂ, ਪਟਾਕਾ ਪਾਉਣਾ। ਤੇ ਹੁਣ ਦੋ ਕੁ ਰੀਲਾਂ ਰੂਲਾਂ ਬਣਾ ਕੇ ਆਉਂਦੇ, ਹਨੇਰੇ 'ਚ ਵਧੀਆ ਲੱਗਦੇ ਆ। ਚਲੋ ਚੱਲਦੇ ਆ, ਗੇੜੀ ਗੂੜੀ ਮਾਰਦੇ ਪਿੰਡ ਵਿੱਚ। ਅੱਜ ਸਾਡੇ ਪਿੰਡ 'ਚ ਵਿਆਹ ਆ ਕਿਸੇ ਦਾ। ਚੱਲ ਕਰ ਫੇਰ ਸਟਾਰਟ ਪਹਿਲੇ। ਆਹ ਬੰਦ ਕਰ ਦੇ, ਇੱਧਰਲਾ ਸੁੱਚ ਬੰਦ ਕਰ ਦੇ, ਉਹ ਥੱਲਿਓਂ ਜਗਾ ਦੇ ਲਾਈਟਾਂ ਵਾਲਾ, ਉਹ ਵੀ ਬੰਦ ਕਰ ਦੇ ਥੱਲਿਓਂ। ਰੁਕ ਜਾ, ਮੈਂ ਕਰ ਦਿੰਦਾ। ਇਹਨੂੰ ਬੰਦ ਕਰਕੇ ਇਹਨੂੰ ਜਗਾ ਦੇ। ਚਲੋ ਲਾਈਟਾਂ ਜਗ ਗਈਆਂ। ਚਲੋ ਮਿੱਤਰੋ, ਗੇੜੀ ਗੂੜੀ ਮਾਰਦੇ, ਫਿਰ ਮਿਲਦੇ ਹਾਂ।
ਗੇੜੀ ਮਾਰ ਰਹੇ ਮਿੱਤਰੋ।
ਹਾਂਜੀ, ਗੇੜੀ ਇੱਧਰ ਦਿਖਾ।
ਗੇੜੀ ਚੱਲ ਰਹੀ ਆ
ਦੇਖੋ, ਅਸੀਂ ਇਦਾਂ ਨਹੀਂ ਕਿ ਕਿਸੇ ਦੇ ਪਿੱਛੇ ਨਹੀਂ ਗੇੜੀ ਗੂੜੀ ਮਾਰੀ ਦੀ, ਆਪਾਂ ਸ਼ਰੀਫ ਬੰਦੇ ਆ।
ਆਪਣੀ ਨਹੀਂ ਆ ਰਹੀ ਨਾ, ਹੌਲੀ ਹੌਲੀ।
ਆਪਣਾ ਇਹਦਾ ਖਾਲੀ ਰੋਡ ਤੇ ਘੁੰਮੀਦਾ। ਸਾਨੂੰ motorcycle ਚਲਾਉਣ ਦਾ ਸ਼ੌਂਕ ਹੁੰਦਾ ਜਾਂ ਤਿਆਰ ਕਰਾ ਕੇ motorcycle ਚਲਾਉਣਾ ਆ ਬਸ, ਸਾਨੂੰ ਨਹੀਂ ਹੈਗਾ ਕਿਸੇ ਨੂੰ ਦਿਖਾਉਣਾ ਕਿਸੇ ਮੂਹਰੇ। ਪੁਲਿਸ ਪੁਲਿਸ ਜੇ ਹੋਈ ਫਿਰ ਬਾਹਰ ਲਵਾਂਗੇ, ਦੇਖੀ ਜਾਊ। ਅੱਗੇ ਵੀ ਤਾਂ ਦੋ ਵਾਰੀ ਚੱਕ ਹੋਈ ਆ। ਚੱਲ ਮਿੱਤਰੋ, ਠੰਡ ਬਹੁਤ ਹੋ ਗਈ ਆ ਰਾਤ ਨੂੰ, ਦਿਨੇ ਤਾਂ ਨਹੀਂ ਹੁੰਦੀ।
ਹਾਂਜੀ ਮਿੱਤਰੋ,
ਬਾਕੀ ਮੂਹਰੇ ਦਿਖਦਾ ਵੀ ਨਹੀਂ ਕੁਛ।
ਠੰਡ ਸੱਚੀ ਉਹ ਹੋ ਗਈ
ਤੇ ਬਾਕੀ ਇੱਕ ਮਿੰਟ ਮੈਂ ਜਗਾ ਦੇਣਾ ਲਾਈਟ।
ਇਹਦਾ ਹੈ ਨਹੀਂ ਭਾਵੇਂ ਮੂਹਰੇ ਜਿਹੜਾ ਮਰਜ਼ੀ ਆ ਜਾਵੇ।
ਹਾਂ, ਤੇ ਮਿੱਤਰੋ ਠੰਡ ਹੋ ਗਈ ਐਨ, ਆਪਣੇ ਕੱਪੜੇ ਕੁੱਪੜੇ ਪਾ ਕੇ ਰੱਖੋ, ਕਿਉਂਕਿ ਐਤਕੀ ਮੈਨੂੰ ਲੱਗਦਾ ਠੰਡ ਬਹੁਤ ਪੈਣੀ ਆ।
ਹਾਂ,
ਆਪਣਾ ਬਚਾਅ ਰੱਖੋ ਸਾਰੇ ਜਾਣੇ। ਅਸੀਂ ਤਾਂ ਚਲੋ ਸਾਡਾ ਤਾਂ ਹੁਣ ਕੰਮ ਹੀ ਹੋ ਗਿਆ ਵੀਡੀਓ ਬਣਾਉਣਾ ਬਾਹਰ ਕੰਮ ਕਰਕੇ। ਜੇ ਬਲੌਗ ਨਹੀਂ ਬਣਦਾ ਫਿਰ ਅਸੀਂ ਇੱਧਰ ਘੁੰਮ ਫਿਰ ਕੇ ਬਣਾ ਲਈਦਾ, ਟਾਈਮ ਪੂਰਾ ਕਰ ਲਈਦਾ, 7-8 ਮਿੰਟ ਜਿਹੜੇ ਹੁੰਦੇ ਆ। ਬਾਕੀ ਹੁਣ ਗੇੜੀ ਗੂੜੀ ਮਾਰਦੇ ਆ, ਉੱਥੇ ਤੱਕ ਜਾਣਾ ਆਪਾਂ, ਉੱਥੋਂ ਗਾਂਹ ਆਪਾਂ ਜਾਂਦੇ ਨਹੀਂ, ਅਲਾਊਡ ਨਹੀਂ ਹੈਗਾ ਮੈਨੂੰ।
ਹੋ ਗਾਇਸ, ਲੈਂਡ ਕਰੂਜ਼ਰ ਰਹਿ ਗਈ ਪਿੱਛੇ।
ਮਿੱਤਰੋ, ਮੈਂ ਘਰੇ ਆ ਗਿਆ ਸੀ ਤੇ ਬਾਕੀ ਮਿਲਦੇ ਹਾਂ ਹੁਣ ਤੁਹਾਨੂੰ ਕੱਲ੍ਹ ਦੇ ਬਲੌਗ 'ਚ। ਅੱਜ ਦੇ ਬਲੌਗ ਲਈ ਇੰਨਾ ਕੁ ਰੱਖਦੇ ਹਾਂ। ਕੱਲ੍ਹ ਨੂੰ ਆਪਾਂ ਇੱਕ ਪਟਾਕਾ ਪਾਉਣਾ ਹੋਰ, ਦੇਖਿਓ। ਚੰਗਾ ਜੀ, ਬਾਏ।